ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਉਹ ਭੈਣ ਦਾ ਅੱਜ ਆਪਾਂ ਪਾਰਸਲ ਰੈਡੀ ਕਰਤਾ, ਜਿਹੜੇ ਭੈਣ ਨੂੰ ਜਾ ਰਿਹਾ ਇਹ, ਤੇ ਬੜੇ ਦਿਨਾਂ ਬਾਅਦ, ਕਿਉਂਕਿ ਮੇਰੇ ਕੋਲ ਸੈਲੋ ਟੇਪ ਹੈ ਨਹੀਂ ਸੀ, ਮੈਂ ਸੈਲੋ ਟੇਪ ਲੈ ਕੇ ਆਈ ਹਾਂ ਤੇ ਫਿਰ ਅੱਜ ਰੈਡੀ ਹੋਇਆ। ਠੀਕ ਹੈ ਜੀ, ਲਓ ਤੇ ਲਓ ਜੀ, ਅੱਜ ਆਪਾਂ ਜਿਹੜਾ ਵਲੌਗ ਬਣਾ ਰਹੇ ਹਾਂ ਨਾ, ਐਕਚੁਅਲੀ ਮੈਂ ਤਾਂ ਵੈਸੇ ਯੂਜ਼ ਕਰਕੇ ਹੀ ਦਿਖਾਉਣਾ ਸੀ ਤੁਹਾਨੂੰ, ਪਰ ਮੈਂ ਲੇਟ ਹੀ ਬਹੁਤ ਹੋ ਜਾਂਦੀ ਹਾਂ ਤੇ ਮੈਨੂੰ ਥੋੜਾ ਫਿਰ ਔਖਾ ਹੋ ਜਾਂਦਾ ਹਨਾ। ਤੇ ਅੱਜ ਜਿਵੇਂ ਭੈਣਾਂ ਬਹੁਤ ਜ਼ਿਆਦਾ ਕਹਿੰਦੀਆਂ ਰਹਿੰਦੀਆਂ ਨੇ ਕਿ ਸਾਡਾ ਨਾ ਜੀ ਰੰਗ ਬਹੁਤ ਜ਼ਿਆਦਾ ਕਾਲਾ ਹੋ ਗਿਆ। ਮੈਂ ਦੇਖਿਆ ਕਈ ਲੋਕਾਂ ਦਾ ਸਰਦੀਆਂ ਦੇ ਵਿੱਚ ਰੰਗ ਬਹੁਤ ਕਾਲਾ ਹੋ ਜਾਂਦਾ ਹੈ ਨਾ, ਤੇ ਪਰ ਥੋੜਾ ਜਿਹਾ ਜੇ ਅਸੀਂ ਧਿਆਨ ਦਈਏ ਉਹਦੇ ਨਾਲ ਠੀਕ ਵੀ ਹੋ ਜਾਂਦਾ। ਸਾਡੇ ਰਿੰਕਲਸ ਬਹੁਤ ਨੇ, ਸਾਡੇ ਮਤਲਬ ਕਿ ਛਾਈਆਂ ਬਹੁਤ ਨੇ ਤੇ ਸਾਡਾ ਰੰਗ ਬਹੁਤ ਕਾਲਾ ਹੋ ਗਿਆ, ਔਰ ਹੋ ਵੀ ਜਾਂਦਾ। ਕਈਆਂ ਦਾ ਗਰਮੀਆਂ 'ਚ ਜ਼ਿਆਦਾ ਕਾਲਾ ਹੁੰਦਾ, ਕਈਆਂ ਦਾ ਸਰਦੀਆਂ 'ਚ ਜ਼ਿਆਦਾ ਕਾਲਾ ਹੁੰਦਾ ਹੈ ਨਾ। ਤੇ ਉਹਦੇ ਵਾਸਤੇ ਨਾ ਬਹੁਤ ਸੌਖਾ ਜਿਹਾ ਨੁਸਖਾ ਹੈਗਾ, ਸੌਖੀ ਜਿਹੀ ਰੈਮਡੀ ਹੈਗੀ ਆ, ਆਪਾਂ ਅੱਗੇ ਵੀ ਬਹੁਤ ਵਾਰੀ ਸ਼ੇਅਰ ਕੀਤੀ ਹੈ ਤੁਹਾਡੇ ਨਾਲ। ਤੇ ਮੈਂ ਅੱਜ ਵੈਸੇ ਯੂਜ਼ ਆਪ ਵੀ ਕਰਨਾ ਸੀਗਾ, ਪਰ ਮੇਰੇ ਕੋਲੇ ਨਾ ਉਹ ਸਮਾਨ ਸਾਰਾ ਖਤਮ ਹੋਇਆ ਹੋਇਆ ਸੀ ਹੁਣ, ਤੇ ਕਿਉਂਕਿ ਸਰਦੀਆਂ ਸਰਦੀਆਂ ਆਪਾਂ ਕੁਝ ਕੀਤਾ ਨਹੀਂ ਹੈਗਾ ਤੇ ਗਰਮੀਆਂ ਗਰਮੀਆਂ ਦੇ ਵਿੱਚ ਸਾਰਾ ਸਮਾਨ ਖਤਮ ਕਰਤਾ ਤੇ ਫਿਰ ਲਿਆਉਣ ਦੀ ਕੋਸ਼ਿਸ਼ ਹੀ ਨਹੀਂ ਕਰੀ ਹੈਗੀ ਵੀ ਚਲੋ ਹੁਣ ਕਿਹੜਾ ਸਰਦੀ ਦੇ ਵਿੱਚ ਆਪਾਂ ਯੂਜ਼ ਕਰ ਸਕਦੇ ਹਾਂ। ਠੰਡ ਵੀ ਇੰਨੀ ਜ਼ਿਆਦਾ ਸੀਗੀ, ਕਿੱਥੇ ਜੀ ਕਰਦਾ ਸੀ ਜੀ। ਪਰ ਹੁਣ ਮੌਸਮ ਹੈ ਜਿਹੜਾ ਉਹ ਵਧੀਆ ਹੋ ਗਿਆ, ਬਦਲ ਗਿਆ ਹਨਾ, ਧੁੱਪ ਨਿਕਲ ਆਉਂਦੀ ਆ। ਹੁਣ ਤਾਂ ਗਰਮੀ ਆਉਣ ਲੱਗ ਜਾਂਦੀ, ਧੁੱਪੇ ਵੀ ਨਹੀਂ ਬੈਠਾ ਜਾਂਦਾ ਹੁਣ ਤਾਂ। ਸਵੇਰ ਸ਼ਾਮ ਦੀ ਠੰਡ ਜੀ ਰਹਿ ਗਈ ਹੁਣ। ਚਲੋ ਕਾਫੀ ਜ਼ਿਆਦਾ ਠੰਡ ਪੈ ਗਈ ਇਸ ਵਾਰ ਤਾਂ, ਰੱਜ ਕੇ ਠੰਡ ਪਈ ਆ ਔਰ ਵਧੀਆ ਵੀ ਲੱਗਦੀ ਆ ਹਨਾ, ਠੰਡ ਪੈਣੀ ਵੀ ਚਾਹੀਦੀ ਹੈ। ਤੇ ਲਓ ਮੈਂ ਤੁਹਾਨੂੰ ਜਿਹੜਾ ਨੁਸਖਾ ਦੱਸਣ ਲੱਗੀ ਆ ਕਿ ਸਾਡਾ ਰੰਗ ਜਿਹੜਾ ਹੈਗਾ ਉਹ ਗੋਰਾ ਹੋ ਜੇ, ਔਰ ਗੋਰਾ ਹੋ ਵੀ ਜਾਂਦਾ। ਭੈਣਾਂ ਨੂੰ ਬਹੁਤ ਜ਼ਿਆਦਾ ਫਰਕ ਪਿਆ ਜੀ ਗਰਮੀ ਦੇ ਵਿੱਚ, ਬਹੁਤ ਭੈਣਾਂ ਨੇ ਯੂਜ਼ ਕੀਤੀਆਂ ਸਾਰੀਆਂ ਰੈਮਡੀਜ਼, ਬਹੁਤ ਜ਼ਿਆਦਾ ਫਰਕ ਪਿਆ। ਤੇ ਸਰਦੀਆਂ 'ਚ ਭੈਣਾਂ ਵੀ ਹੁਣ ਚੁੱਪ ਨੇ, ਮੈਂ ਵੀ ਚੁੱਪ ਹਾਂ ਤੇ ਭੈਣਾਂ ਵੀ ਚੁੱਪ ਨੇ, ਕਿਉਂਕਿ ਮੈਂ ਵੀ ਆਲਸ ਕਰ ਰਹੀ ਹਾਂ। ਆਲਸ ਵੀ ਨਹੀਂ ਕਰ ਰਹੀ, ਠੰਡ ਲੱਗਦੀ ਹੈ ਹਜੇ ਹਨਾ। ਤੇ ਇਸ ਵੇਲੇ ਨੂੰ ਮੈਂ ਬਹੁਤ ਜ਼ਿਆਦਾ ਲੇਟ ਹੋ ਜਾਂਦੀ ਹਾਂ ਤੇ ਸ਼ਾਮ ਦੀ ਠੰਡ ਜੀ ਹੋ ਜਾਂਦੀ ਹੈ। ਫਿਰ ਮੈਂ ਤੁਹਾਨੂੰ ਦੱਸ ਦਿੰਦੀ, ਕਿਉਂਕਿ ਜਿਹੜੀਆਂ ਭੈਣਾਂ ਘਰ ਰਹਿੰਦੀਆਂ ਨੇ ਉਹ ਦਿਨ ਦੇ ਵਿੱਚ ਧੁੱਪ ਦੇ ਵਿੱਚ ਯੂਜ਼ ਕਰ ਸਕਦੀਆਂ ਨੇ। ਤੇ ਇਹ ਉਹ ਸਾਰਾ ਸਮਾਨ ਆ ਜਿਹੜਾ ਭੈਣਾਂ ਕੋਲੇ ਸ਼ਾਇਦ ਘਰ ਪਿਆ ਹੀ ਹੋਵੇ। ਮੇਰਾ ਸਮਾਨ ਆ ਜਿਹੜਾ ਉਹ ਐਕਚੁਅਲੀ ਨਾ ਮੇਰਾ ਜਿਹੜਾ ਚੌਲਾਂ ਦਾ ਪਾਊਡਰ ਸੀਗਾ ਉਹਦੇ ਵਿੱਚ ਸੁਸਰੀ ਪੈ ਗਈ, ਲਿਆ ਕੇ ਰੱਖਿਆ ਹੋਇਆ ਸੀ, ਮੈਨੂੰ ਲੱਗਦਾ ਜ਼ਿਆਦਾ ਰੱਖਣਾ ਹੀ ਨਹੀਂ ਚਾਹੀਦਾ, ਉਹ ਖਰਾਬ ਹੋਇਆ ਪਿਆ। ਹੁਣ ਉਹ 'ਚ ਨਾ ਸੁਸਰੀ ਵੀ ਨਹੀਂ ਹੈਗੀ, ਜਾਲਾ ਜਿਹਾ ਪੈ ਗਿਆ। ਜਿਵੇਂ ਆਪਾਂ ਚੌਲਾਂ ਦਾ ਪਾਊਡਰ ਲਿਆ ਕੇ ਰੱਖ ਲੈਂਦੇ ਹਾਂ, ਉਹ 'ਚ ਜਾਲਾ ਜਿਹਾ ਪੈ ਗਿਆ। ਸੋ ਕਈ ਚੀਜ਼ਾਂ ਨੇ ਜਿਹੜੀਆਂ ਆਪਾਂ ਫਿਰ ਯੂਜ਼ ਨਹੀਂ ਕਰ ਸਕਦੇ, ਇਸ ਤਰ੍ਹਾਂ ਹੋ ਜਾਂਦਾ ਹੈ ਨਾ। ਤੇ ਇੱਕ ਤਾਂ ਤੁਸੀਂ ਲੈ ਲਿਓ ਚੌਲਾਂ ਦਾ ਪਾਊਡਰ, ਠੀਕ ਹੈ, ਚਾਹੇ ਤੁਸੀਂ ਘਰ ਚੌਲਾਂ ਦਾ ਪਾਊਡਰ ਬਣਾ ਲਿਓ। ਤੇ ਦੂਜਾ ਹੈਗਾ ਜੀ ਆਪਣਾ ਬੇਸਣ, ਠੀਕ ਹੈ, ਦੋ ਚੀਜ਼ਾਂ। ਤੇ ਤੀਜਾ ਵਿੱਚ ਮਿਕਸ ਕਰ ਲਿਓ ਇਹਦੇ ਮਲੱਠੀ ਪਾਊਡਰ। ਮਲੱਠੀ ਪਾਊਡਰ ਤਾਂ ਆਪਾਂ ਛੱਡਣਾ ਹੀ ਨਹੀਂ, ਮਲੱਠੀ ਦਾ ਖਹਿੜਾ ਤਾਂ ਆਪਾਂ ਛੱਡਦੇ ਹੀ ਨਹੀਂ ਹੈਗੇ, ਮਲੱਠੀ ਤਾਂ ਕੁਆਂਟਲ ਹੀ ਲੈ ਕੇ ਰੱਖ ਲਓ ਤੁਸੀਂ। ਤੇ ਇੱਕ ਚੌਲਾਂ ਦਾ ਪਾਊਡਰ, ਇੱਕ ਬੇਸਣ, ਇੱਕ ਮਲੱਠੀ ਪਾਊਡਰ, ਠੀਕ ਹੈ ਜੀ। ਤਿੰਨੇ ਚੀਜ਼ਾਂ ਲੈ ਕੇ ਉਹ ਨਾ ਇੱਕੋ ਜਿਹੀ ਮਾਤਰਾ ਦੇ ਵਿੱਚ ਉਹ ਲੈ ਕੇ ਤੇ ਇੱਕ ਡੱਬੀ ਦੇ ਵਿੱਚ ਪਾ ਕੇ ਰੱਖ ਲਓ। ਬਹੁਤੀ ਛੋਟੀ ਡੱਬੀ ਨਹੀਂ, ਵੱਡੇ ਥੋੜੇ ਡੱਬੇ ਦੇ ਵਿੱਚ ਪਾ ਲਓ। ਤੇ ਜਿਵੇਂ 4-4 ਚਮਚ ਤਿੰਨਾਂ ਚੀਜ਼ਾਂ ਦੇ ਲੈ ਲਏ ਤੇ ਉਹਨੂੰ ਮਿਕਸ ਕਰਕੇ ਇੱਕ ਪਾਊਡਰ ਦੀ ਫਾਰਮ ਦੇ ਵਿੱਚ ਇੱਕ ਡੱਬੇ ਦੇ ਵਿੱਚ ਬੰਦ ਕਰਕੇ ਰੱਖ ਲਿਆ।
ਤੇ ਫਟਕੜੀ ਦਾ ਨਾ ਤੁਸੀਂ ਐਂ ਲਾ ਲਓ ਵੀ ਅੱਧਾ ਕੁ ਚਮਚ ਫਟਕੜੀ ਪਾਊਡਰ ਉਹਦੇ ਵਿੱਚ ਮਿਲਾ ਕੇ ਰੱਖ ਲਓ। ਜੇ 4-4 ਚਮਚ ਸਾਰੀਆਂ ਚੀਜ਼ਾਂ ਦੇ ਆ ਨਾ, ਤੇ ਅੱਧਾ ਕੁ ਚਮਚ ਵਿੱਚ ਫਟਕੜੀ ਪਾਊਡਰ ਵੀ ਮਿਲਾ ਲਿਓ। ਤੇ ਉਹਨੂੰ ਨਾ ਤੁਸੀਂ ਜਦੋਂ ਤੁਸੀਂ ਉਹਨੂੰ ਫੇਸ ਦੇ ਉੱਪਰ ਲਾਉਣਾ ਹੈ, ਪੈਕ ਬਣਾਉਣਾ ਹੈ, ਤਾਂ ਉਹਦੇ ਵਾਸਤੇ ਤੁਸੀਂ ਕੀ ਕਰਨਾ ਹੈ ਕਿ ਸ਼ਹਿਦ ਜ਼ਰੂਰ ਐਡ ਕਰਨਾ ਹੈ, ਠੀਕ ਹੈ। ਕਈ ਕਹਿ ਦਿੰਦੇ ਨੇ ਵੀ ਸ਼ਹਿਦ ਨਹੀਂ ਹੈਗਾ ਤਾਂ ਗਲਿਸਰੀਨ ਐਡ ਕਰ ਲਓ, ਪਰ ਬਿਨਾਂ ਸ਼ਹਿਦ ਤੋਂ ਜਾਂ ਬਿਨਾਂ ਗਲਿਸਰੀਨ ਤੋਂ ਤੁਸੀਂ ਉਹ ਨਹੀਂ ਲਾਉਣਾ ਹੈਗਾ, ਕਿਉਂਕਿ ਮਲੱਠੀ ਨੇ ਵੀ ਤੁਹਾਡੇ ਫੇਸ ਨੂੰ ਡਰਾਈ ਕਰ ਦੇਣਾ, ਬੇਸਣ ਨੇ ਵੀ ਡਰਾਈ ਕਰ ਦੇਣਾ। ਇਸ ਕਰਕੇ ਉਹਦੇ ਵਿੱਚ ਜਾਂ ਗਲਿਸਰੀਨ ਜਾਂ ਮਲੱਠੀ ਜ਼ਰੂਰ ਐਡ ਕਰ ਲਿਓ, ਠੀਕ ਹੈ ਜੀ। ਤੇ ਫਿਰ ਜਦੋਂ ਉਹਦਾ ਪੈਕ ਬਣਾਉਣਾ ਹੈ ਤਾਂ ਉਹਨੂੰ, ਇੱਕ ਭੈਣ ਕਹਿੰਦੇ ਜੀ ਮੈਂ ਤਾਂ ਦੁੱਧ ਪਾਇਆ ਹੀ ਨਹੀਂ ਇਹਦੇ ਵਿੱਚ, ਮੈਂ ਤਾਂ ਇਕੱਲਾ ਸ਼ਹਿਦ ਹੀ ਪਾ ਲਿਆ, ਇਕੱਲੇ ਸ਼ਹਿਦ ਨਾਲ ਹੀ ਪੈਕ ਬਣਾ ਲਿਆ, ਕੋਈ ਨੁਕਸਾਨ ਤਾਂ ਨਹੀਂ ਹੁੰਦਾ? ਦੇਖੋ, ਨੁਕਸਾਨ ਜਮ੍ਹਾਂ ਨਹੀਂ ਕੋਈ ਹੁੰਦਾ, ਪਰ ਜਿਹੜਾ ਤੁਸੀਂ ਸ਼ਹਿਦ ਨਾਲ ਪੈਕ ਬਣਾਉਂਗੇ ਨਾ, ਉਹ ਇੰਨਾ ਚਿਪਚਿਪਾ ਹੋ ਜਾਊਗਾ। ਪਹਿਲੀ ਗੱਲ ਤਾਂ ਉਹ ਲਾਹੁਣਾ ਹੀ ਬਹੁਤ ਔਖਾ ਹੈ ਤੇ ਫਿਰ ਉਹ ਲਾਹੁਣਾ ਬਹੁਤ ਔਖਾ ਹੈ, ਹਨਾ। ਇਸ ਕਰਕੇ ਇਕੱਲੇ ਸ਼ਹਿਦ ਨਾਲ ਜੇ ਲਾਉਂਗੇ ਨੁਕਸਾਨ ਕੋਈ ਨਹੀਂ ਕਰਦਾ, ਪਰ ਉਹਨੂੰ ਯੂਜ਼ ਕਰਨਾ ਔਖਾ ਹੈ। ਯੂਜ਼ ਕਰਨਾ ਵੀ ਤਾਂ ਹਰ ਚੀਜ਼ ਹੈ ਜਿਹੜੀ ਉਹਦੀ ਉਹ ਸੌਖੀ ਹੋਵੇ ਯੂਜ਼ ਕਰਨੀ। ਇਸ ਕਰਕੇ ਤੁਸੀਂ ਉਹਨੂੰ ਇਕੱਲਾ ਸ਼ਹਿਦ ਨਾ ਪਾਇਓ ਜਾਂ ਇਕੱਲਾ ਗਲਿਸਰੀਨ ਨਾ ਪਾਇਓ, ਉਹਦੇ ਵਿੱਚ ਦੁੱਧ ਜ਼ਰੂਰ ਪਾਇਓ, ਤਾਂ ਕਿ ਉਹ ਥੋੜ੍ਹਾ ਜਿਹਾ ਨਾ ਪੈਕ ਹੈ, ਪੈਕ ਦੀ ਤਰ੍ਹਾਂ ਆਪਣੇ ਫੇਸ ਦੇ ਉੱਪਰ ਲੱਗ ਵੀ ਜਾਵੇ। ਤੇ ਉਹਨੂੰ ਲਾ ਕੇ ਰੱਖੋ, ਥੋੜ੍ਹੀ ਜਿਹੀ ਲੇਅਰ ਮੋਟੀ ਲਾ ਲਓ। ਜਿਵੇਂ ਹੁਣ ਭੈਣਾਂ ਜਿਹੜੀਆਂ ਘਰੇ ਨੇ ਉਹ ਧੁੱਪ ਵਗੈਰਾ 'ਚ ਬੈਠਦੀਆਂ ਨੇ, ਹਨਾ, ਤੇ ਉੱਥੇ ਲਾ ਲਓ। ਕੋਸ਼ਿਸ਼ ਕਰਿਆ ਕਰੋ ਕਿ ਫੇਸ ਆ ਜਿਹੜਾ ਉਹਨੂੰ ਛਾਵੇਂ ਰੱਖ ਲਿਆ ਕਰੋ, ਕੁਰਸੀ ਕਰਸੀ ਤੇ ਬੈਠ ਕੇ ਤੇ ਲੱਤਾਂ ਲੁੱਤਾਂ ਨੂੰ ਧੁੱਪ ਲਵਾ ਲਿਆ ਕਰੋ। ਤੇ ਉਹ ਪੈਕ ਹੈ ਜਿਹੜਾ ਤੁਸੀਂ ਥੋੜ੍ਹੀ ਜਿਹੀ ਮੋਟੀ ਲੇਅਰ ਲਾ ਲਓ ਤੇ ਕੋਸ਼ਿਸ਼ ਕਰੋ ਕਿ ਪੈ ਜਾਓ ਤੁਸੀਂ ਲਾ ਕੇ ਉਹਨੂੰ, ਬੈਠੋ ਨਾ, ਕਿਉਂਕਿ ਸਕਿਨ ਆ ਨਾ ਜਿਹੜੀ ਉਹ ਆਪਣੀ ਉਹਦੇ ਨਾਲ ਨੀਚੇ ਨੂੰ ਲਟਕਦੀ ਹੈ। ਜਦੋਂ ਅਸੀਂ ਪੈ ਜਾਂਦੇ ਹਾਂ ਤਾਂ ਸਕਿਨ ਦੀ ਇਸ ਤਰਫ ਨੂੰ ਜਾਂਦੀ ਹੈ, ਆਊਟਵਰਡ, ਠੀਕ ਹੈ। ਸੋ ਤੁਸੀਂ ਜਦੋਂ ਪੈਕ ਲਾਉਣਾ, ਥੋੜ੍ਹੀ ਮੋਟੀ ਲੇਅਰ ਲਾਉਣੀ ਆ ਔਰ ਲੇਟ ਜਾਣਾ ਬੈੱਡ ਤੇ ਜਾਂ ਮੰਜੇ ਤੇ। ਅੱਧਾ ਘੰਟਾ 35 ਮਿੰਟ ਤੁਹਾਡੇ ਫੇਸ ਦੇ ਉੱਪਰ ਉਹ ਪੈਕ ਹੈ ਜਿਹੜਾ ਉਹ ਲੱਗਿਆ ਰਹਿਣਾ ਚਾਹੀਦਾ, ਕਿਉਂਕਿ ਆਪਾਂ 10-15 ਮਿੰਟ ਬਾਅਦ ਲਾਹ ਦਿੰਦੇ ਹਾਂ, ਕਿਉਂਕਿ ਉਹਦਾ ਅਸਰ ਹੈ ਜਿਹੜਾ ਉਹ ਤੁਹਾਡੀ ਸਕਿਨ ਦੇ ਅੰਦਰ ਜਾਣਾ ਚਾਹੀਦਾ। ਘੱਟੋ ਘੱਟ 35 ਮਿੰਟ ਹੈ ਜਿਹੜਾ ਉਹ ਤੁਹਾਡੇ ਫੇਸ ਦੇ ਉੱਪਰ ਲੱਗਿਆ ਰਹਿਣਾ ਚਾਹੀਦਾ, ਠੀਕ ਹੈ ਜੀ। 35 ਮਿੰਟਾਂ ਬਾਅਦ ਤੁਸੀਂ ਉਹਨੂੰ ਵਾਸ਼ ਕਰਨਾ ਹੈਗਾ ਆਪਣੇ ਫੇਸ ਨੂੰ। ਤੇ ਜਿਹੜੀ ਆਪਾਂ ਘਰੇ ਕਰੀਮ ਦੱਸੀ ਸੀ ਤੁਸੀਂ ਉਹ ਲਾ ਸਕਦੇ ਹੋ, ਨਹੀਂ ਤਾਂ ਆਪਾਂ ਸੀਰਮ ਦੱਸਿਆ ਸੀਗਾ, ਹੁਣ ਸੀਰਮ ਆਪਾਂ ਫੇਰ ਬਣਾਵਾਂਗੇ, ਕਿਉਂਕਿ ਮੈਂ ਤਾਂ ਜਿਹੜਾ ਸੀਰਮ ਸੀਗਾ ਉਹ ਮੇਰੀ ਸਰਦੀਆਂ ਵਾਲੀ ਕਰੀਮ ਦੇ ਵਿੱਚ ਹੀ ਐਡ ਕਰਤਾ ਸੀ। ਹੁਣ ਮੇਰੇ ਕੋਲੇ ਸੀਰਮ ਨਹੀਂ ਹੈਗਾ। ਸੀਰਮ ਦੀ ਜਿਹਨੂੰ ਆਦਤ ਪੈ ਗਈ ਜੀ ਉਹ ਤਾਂ ਸੀਰਮ ਬਿਨਾਂ ਰਹਿ ਹੀ ਨਹੀਂ ਸਕਦਾ, ਪਾਲਿਸ਼ ਕਰ ਦਿੰਦਾ ਤੁਹਾਡੀ ਸਕਿਨ ਨੂੰ, ਛਾਈਆਂ ਛੂਈਆਂ ਸਭ ਚੱਕ ਦਿੰਦਾ। ਬਹੁਤ ਭੈਣਾਂ ਨੂੰ ਜੀ ਉਹਨੇ ਬਹੁਤ ਵਧੀਆ ਰਿਜ਼ਲਟ ਦਿੱਤੇ ਨੇ, ਠੀਕ ਹੈ ਜੀ। ਸੋ ਜਿਹੜੀ ਆਪਾਂ ਕਰੀਮ ਬਣਾਈ ਸੀ ਸਰਦੀਆਂ ਵਾਲੀ, ਉਹ ਤੁਸੀਂ ਆਪਣੇ ਫੇਸ ਦੇ ਉੱਪਰ ਲਾ ਲੈਣੀ ਆ, ਠੀਕ ਹੈ ਜੀ। ਉਸ ਤਰ੍ਹਾਂ ਨਾ ਛੱਡਿਆ ਕਰੋ ਕਿ ਫੇਸ ਦੇ ਉੱਪਰ ਕੁਝ ਵੀ ਨਾ ਲਾਇਆ, ਤਾਂ ਫਿਰ ਉਹਦੇ ਨਾਲ ਡਰਾਈਨੈਸ ਆ ਜਾਂਦੀ ਹੈ। ਸਭ ਤੋਂ ਵੱਡਾ ਕਾਰਨ ਜਿਹੜਾ ਤੁਹਾਡੇ ਰਿੰਕਲਸ ਦਾ ਹੈਗਾ ਉਹ ਤੁਹਾਡੇ ਫੇਸ ਦੀ ਡਰਾਈਨੈਸ ਹੈ। ਜਦੋਂ ਵੀ ਮੈਨੂੰ ਭੈਣਾਂ ਫੋਨ ਕਰਦੀਆਂ ਨਾ, ਫੋਨ ਕਰਕੇ ਦੱਸਦੀਆਂ ਨੇ ਕਿ ਭੈਣੇ ਸਾਡੇ ਰਿੰਕਲਸ ਬਹੁਤ ਨੇ, ਝੁਰੜੀਆਂ ਬਹੁਤ ਨੇ ਫੇਸ ਤੇ, ਮੇਰਾ ਪਹਿਲਾ ਸਵਾਲ ਇਹੀ ਹੁੰਦਾ ਕਿ ਤੁਹਾਡੀ ਸਕਿਨ ਡਰਾਈ ਹੈ? ਤਾਂ ਹਮੇਸ਼ਾ ਉਹ ਐਂ ਕਹਿੰਦੀਆਂ ਨੇ ਕਿ ਹਾਂ, ਸਾਡੀ ਸਕਿਨ ਤਾਂ ਬਹੁਤ ਜ਼ਿਆਦਾ ਡਰਾਈ ਹੈ। ਔਰ ਸਕਿਨ ਜਿਹਦੀ ਡਰਾਈ ਹੋਊਗੀ ਉਹਦੇ ਝੁਰੜੀਆਂ, ਉਹਦੇ ਰਿੰਕਲਸ ਆਉਣੇ ਹੀ ਆਉਣੇ ਨੇ, ਪੱਕਾ ਹੀ ਆਉਣਗੇ। ਜਿਹਦੀ ਸਕਿਨ ਆਇਲੀ ਆ ਉਹਦੇ ਰਿੰਕਲਸ ਨਹੀਂ ਆਉਂਦੇ।
ਇਸ ਕਰਕੇ ਸਾਨੂੰ ਆਪਣਾ ਜਿਹੜਾ ਸਕਿਨ ਹੈਗੀ ਆ, ਉਹਦਾ ਮੋਇਸਚਰ ਬਣਾ ਕੇ ਰੱਖਣਾ ਪਊਗਾ। ਜਿਨ੍ਹਾਂ ਦੀ ਸਕਿਨ ਡਰਾਈ ਆ, ਉਹਨੂੰ ਜ਼ਿਆਦਾ ਕੇਅਰ ਦੀ ਲੋੜ ਹੁੰਦੀ ਹੈ। ਬਲਕਿ ਜਿਹੜੀਆਂ ਚੀਜ਼ਾਂ ਮੈਂ ਦੱਸੀਆਂ ਨੇ, ਉਹਦੇ ਵਿੱਚ ਸ਼ਹਿਦ ਜਾਂ ਗਲਿਸਰੀਨ ਪਲੱਸ ਦੁੱਧ ਐਡ ਕਰਕੇ ਪੈਕ ਲਾਉਣਾ। ਬਿਨਾਂ ਗਲਿਸਰੀਨ ਤੋਂ, ਬਿਨਾਂ ਸ਼ਹਿਦ ਤੋਂ ਸਰਦੀਆਂ ਦੇ ਵਿੱਚ ਪੈਕ ਨਹੀਂ ਲਾਉਣਾ, ਠੀਕ ਹੈ ਜੀ? ਗਰਮੀਆਂ 'ਚ ਲਾ ਸਕਦੇ ਹਾਂ। ਤੇ ਉਸ ਤੋਂ ਬਾਅਦ ਤੁਸੀਂ ਆਪਣਾ ਫੇਸ ਨੂੰ ਉੱਦਾਂ ਹੀ ਨਹੀਂ ਛੱਡਣਾ, ਉਹਦੇ ਉੱਪਰ ਕੋਈ ਵੀ ਕਰੀਮ ਜਿਹੜੀ ਵੀ ਤੁਸੀਂ ਚਲੋ ਯੂਜ਼ ਕਰਦੇ ਆ, ਮੈਂ ਤਾਂ ਘਰ ਬਣਾਈ ਹੋਈ ਹੈ, ਮੈਂ ਤਾਂ ਬਜ਼ਾਰੀ ਯੂਜ਼ ਕਰਦੀ ਹੋਈ ਨਹੀਂ ਹੈਗੀ, ਤੇ ਘਰ ਦੀ ਕਰੀਮ ਜਿਹੜੀ ਬਣਾਈ ਹੈ ਮੈਂ ਉਹ ਲਾਉਣੀ ਹੈ। ਜੇ ਤੁਹਾਡੇ ਕੋਲੇ ਸੀਰਮ ਬਣਿਆ ਹੋਇਆ, ਤੁਸੀਂ ਸੀਰਮ ਲਾ ਲੈਣਾ, ਠੀਕ ਹੈ ਜੀ? ਤੇ ਉਹਦੇ ਨਾਲ ਤੁਸੀਂ ਆਪਣਾ ਫੇਸ ਦੇਖਿਓ। ਹੁਣ ਭੈਣਾਂ ਦੇ ਸਵਾਲ ਹੋਣਗੇ ਕਿ ਰੋਜ਼ ਲਾਉਣਾ ਹੈ ਕਿ ਕਦੋਂ ਲਾਉਣਾ ਹੈ? ਜਿਨ੍ਹਾਂ ਦੀ ਸਕਿਨ ਬਹੁਤ ਖਰਾਬ ਹੈ, ਬਹੁਤ ਜ਼ਿਆਦਾ ਡਰਾਈ ਹੈਗੀ ਹੈ, ਉਹਨਾਂ ਨੇ ਤਾਂ ਜੀ ਥੋੜ੍ਹੇ ਜਿਹੇ ਦਿਨ ਰੋਜ਼ ਲਾ ਲਿਓ, ਉਸ ਤੋਂ ਬਾਅਦ ਹੌਲੀ ਹੌਲੀ ਤੀਜੇ ਦਿਨ, ਫਿਰ ਚੌਥੇ ਦਿਨ, ਹਫਤੇ 'ਚ ਦੋ ਵਾਰ ਜ਼ਰੂਰ ਲਾ ਲਿਆ ਕਰੋ, ਠੀਕ ਹੈ? ਹਫਤੇ 'ਚ ਜਦੋਂ ਤੁਸੀਂ ਰੈਗੂਲਰ ਹੋ ਜਾਓਗੇ, ਦੋ ਵਾਰੀ ਲਾਓਗੇ, ਤੇ ਫੇਸ ਦੇ ਉੱਪਰ ਤੁਸੀਂ ਇੱਕ ਸ਼ਾਈਨ, ਇੱਕ ਚਮਕ, ਉਹ ਤਾਂ ਦਿਨਾਂ 'ਚ ਹੀ ਦੇਖੋਗੇ। ਉਹ ਤਾਂ ਜ਼ਿਆਦਾ ਦਿਨ ਵੇਟ ਨਹੀਂ ਕਰਨੀ ਪੈਂਦੀ, 2-4 ਦਿਨਾਂ ਦੇ ਵਿੱਚ ਹੀ ਤੁਹਾਨੂੰ ਰਿਜ਼ਲਟ ਮਿਲ ਜਾਂਦਾ ਜੀ। ਤੇ ਫਟਕੜੀ ਹੈ ਜਿਹੜੀ, ਇਹ ਤੁਹਾਡਾ ਰੰਗ ਗੋਰਾ ਕਰਦੀ ਹੈ, ਠੀਕ ਹੈ ਜੀ? ਔਰ ਸਕਿਨ ਆ ਜਿਹੜੀ, ਇਹਨੂੰ ਟਾਈਟ ਕਰਦੀ ਹੈ ਔਰ ਬ੍ਰਾਈਟ ਕਰਦੀ ਹੈ। ਔਰ ਜਿਹੜੀ ਹੈਗੀ ਹੈ, ਆਪਾਂ ਇਹਦੇ ਵਿੱਚ ਪਾਇਆ ਸੀਗਾ ਮਲੱਠੀ ਪਾਊਡਰ, ਉਹ ਤੁਹਾਡੀ ਜਿਹੜੀਆਂ ਛਾਈਆਂ ਨੇ ਉਹ ਰਹਿਣ ਨਹੀਂ ਦਿੰਦਾ। ਮਲੱਠੀ ਪਾਊਡਰ ਕਰਾਮਾਤੀ ਹੈ ਬਹੁਤ। ਤੇ ਬੇਸਣ ਤੇ ਚੌਲਾਂ ਦਾ ਆਟਾ ਤੁਹਾਡਾ ਜਿਹੜਾ ਕੰਪਲੈਕਸ਼ਨ ਆ ਉਹਨੂੰ ਫੇਅਰ ਕਰਦੇ ਨੇ, ਰੰਗ ਨੂੰ ਗੋਰਾ ਕਰਦੇ ਨੇ ਤੇ ਰਿੰਕਲਸ ਨੂੰ ਖਤਮ ਕਰਦੇ ਨੇ, ਕਿਉਂਕਿ ਜਦੋਂ ਫਟਕੜੀ ਐਡ ਕਰ ਲਈ ਨਾ, ਫਟਕੜੀ ਨੇ ਤੁਹਾਡੀ ਸਕਿਨ ਨੂੰ ਟਾਈਟ ਕਰਨਾ। ਤੇ ਜਿਨ੍ਹਾਂ ਭੈਣਾਂ ਦੇ ਓਪਨ ਪੋਰਸ ਨਹੀਂ ਹੁੰਦੇ, ਮੋਰੀਆਂ ਮੋਰੀਆਂ ਜਿਹੀਆਂ ਹੁੰਦੀਆਂ ਨੇ ਓਪਨ ਪੋਰਸ, ਉਹ ਵੀ ਜਿਹੜੀ ਫਟਕੜੀ ਹੈਗੀ ਆ ਉਹ ਉਹਨਾਂ ਨੂੰ ਸ਼ਰਿੰਕ ਕਰ ਦਿੰਦੀ ਹੈ, ਸਕਿਨ ਨੂੰ ਟਾਈਟ ਕਰ ਦਿੰਦੀ ਹੈ। ਸੋ ਓਪਨ ਪੋਰਸ ਨੇ ਜਿਹੜੇ ਉਹ ਟਾਈਟ ਹੋਣ ਲੱਗ ਜਾਂਦੇ ਨੇ। ਸੋ ਬਹੁਤ ਸਾਰੀਆਂ ਇਹਨਾਂ ਦੇ ਵਿੱਚ ਪ੍ਰੋਪਰਟੀਆਂ ਨੇ, ਬਹੁਤ ਸਾਰੇ ਗੁਣ ਨੇ, ਜਿਹੜੇ ਸਾਰੀਆਂ ਚੀਜ਼ਾਂ ਸਾਡੇ ਸਕਿਨ ਦੇ ਵਾਸਤੇ ਵਰਦਾਨ ਨੇ। ਸਿਰਫ ਚਾਰ ਚੀਜ਼ਾਂ ਯੂਜ਼ ਕਰੀਆਂ ਨੇ, ਇੱਕ ਮਲੱਠੀ ਪਾਊਡਰ, ਇੱਕ ਬੇਸਨ, ਇੱਕ ਚੌਲਾਂ ਦਾ ਆਟਾ, ਪਲੱਸ ਫਟਕੜੀ ਦਾ ਪਾਊਡਰ ਅੱਧਾ ਚਮਚ, ਚਾਰ ਚਾਰ ਚਮਚ ਸਾਰੀਆਂ ਚੀਜ਼ਾਂ ਦੇ ਪਲੱਸ ਅੱਧਾ ਚਮਚ ਫਟਕੜੀ ਦਾ ਪਾਊਡਰ। ਤੇ ਜਦੋਂ ਉਹਦਾ ਪੇਸਟ ਬਣਾਉਣਾ, ਉਹਦੇ ਵਿੱਚ ਤੁਸੀਂ ਸ਼ਹਿਦ ਤੇ ਦੁੱਧ ਐਡ ਕਰਕੇ ਥੋੜ੍ਹੇ ਜਿਹੇ ਦਾ ਪੇਸਟ ਬਣਾ ਕੇ ਆਪਣੇ ਫੇਸ ਦੇ ਉੱਪਰ ਲਾ ਲੈਣਾ। ਤੇ ਆਪਣੇ ਹੱਥਾਂ ਹੁੱਥਾਂ ਤੇ ਲਾ ਕੇ ਵੀ ਇਹਦੀ ਇਸ ਤਰ੍ਹਾਂ ਕਰਕੇ ਮਸਾਜ ਕਰ ਲਿਆ ਕਰੋ, ਹੱਥ ਬਹੁਤ ਵਧੀਆ ਹੋ ਜਾਣਗੇ ਤੁਹਾਡੇ, ਠੀਕ ਹੈ? ਕਿਉਂਕਿ ਅੱਜ ਕੱਲ੍ਹ ਵਿਆਹ ਸ਼ਾਦੀਆਂ ਦਾ ਸੀਜ਼ਨ ਹੈਗਾ, ਜੇ ਤੁਹਾਡਾ ਚਿਹਰਾ ਚਮਕਦਾ ਤੇ ਨਾਲ ਹੱਥ ਵੀ ਸੋਹਣੇ ਹੋਣੇ ਚਾਹੀਦੇ ਆ, ਕਿਉਂਕਿ ਤੁਸੀਂ ਹੱਥਾਂ ਤੇ ਵੀ ਛਾਪਾਂ ਛੱਲੇ, ਨੇਲ ਪਾਲਿਸ਼, ਕਈ ਕੁਛ ਲਾਉਣਾ ਹੁੰਦਾ। ਸੋ ਆਪਾਂ ਨੂੰ ਆਪਣੇ ਹੱਥਾਂ ਦਾ ਵੀ, ਪੈਰਾਂ ਦਾ ਵੀ ਔਰ ਫੇਸ ਦਾ ਖਾਸ ਕਰਕੇ ਧਿਆਨ ਰੱਖਣਾ ਜ਼ਰੂਰੀ ਹੈ, ਖਾਸ ਕਰਕੇ ਸਰਦੀਆਂ 'ਚ, ਕਿਉਂਕਿ ਜਦੋਂ ਵੀ ਅਸੀਂ ਆਪਣੇ ਸਕਿਨ ਦੇ ਉੱਪਰ ਇਦਾਂ ਕਰਕੇ ਖਾਰਿਸ਼ ਕਰਦੇ ਹਾਂ ਨਾ, ਤੇ ਮੈਂ ਦੇਖਿਆ ਕਿ ਜੇ ਤੁਹਾਡੀ ਸਕਿਨ ਡਰਾਈ ਹੈ ਤਾਂ ਉਹ ਵਾਈਟ ਵਾਈਟ ਹੋ ਜਾਂਦਾ ਬਿਲਕੁਲ। ਆ ਤੁਸੀਂ ਐ ਮੇਰਾ ਦੇਖ ਲਓ ਤੁਸੀਂ, ਮੈਂ ਆਪਦੇ ਹੱਥ ਦੇ ਉੱਪਰ ਚਾਹੇ ਨਹੁੰ ਨਾਲ ਖਾਜ ਕਰੀ ਜਾਵਾਂ, ਮੇਰੇ ਹੱਥ ਦੇ ਉੱਪਰ ਬਿਲਕੁਲ ਇਸ ਤਰ੍ਹਾਂ ਵਾਈਟ ਵਾਈਟ ਲਾਈਨ ਨਹੀਂ ਬਣਦੀ ਹੈਗੀ, ਕਿਉਂਕਿ ਮੈਂ ਆਪਣੀ ਸਕਿਨ ਦਾ ਜਿਹੜਾ ਉਹ ਕੇਅਰ ਰੱਖਦੀ ਹਾਂ, ਕਿਉਂਕਿ ਇੱਕ ਤਾਂ ਮੇਰੀ ਕਰੀਮ ਹੈ ਜਿਹੜੀ ਉਹ ਬਹੁਤ ਅੱਛੀ, ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਐਡ ਕਰੀਆਂ ਹੋਈਆਂ ਨੇ। ਤੇ ਬਾਕੀ ਆਪਾਂ ਧਿਆਨ ਰੱਖਦੇ ਹੀ ਹਾਂ ਆਪਣੀ ਸਕਿਨ ਦਾ, ਹਨਾ, ਟਾਈਮ ਟੂ ਟਾਈਮ ਰੱਖਣਾ ਪੈਂਦਾ। ਸੋ ਸਾਰੀਆਂ ਭੈਣਾਂ ਨੇ ਜਿਹੜੀਆਂ ਉਹ ਇਹ ਚੀਜ਼ਾਂ ਯੂਜ਼ ਕਰੋ, ਤੁਹਾਡਾ ਚਿਹਰਾ tight, bright and wrinkle free ਹੋ ਜਾਊਗਾ। ਕੋਈ ਉਹਦੇ ਤੇ ਰਿੰਕਲਸ ਨਹੀਂ ਹੋਣਗੀਆਂ। ਦਿਨਾਂ ਦੇ ਵਿੱਚ ਹੀ ਤੁਸੀਂ ਦੇਖਿਓ ਰਿਜ਼ਲਟ, ਇਨਸਟੈਂਟ ਰਿਜ਼ਲਟ ਮਿਲਦੇ ਨੇ। ਹੁਣ ਮੈਂ ਦੇਖਿਆ ਬਹੁਤ ਸਾਰੀਆਂ ਭੈਣਾਂ ਕਹਿਣਗੀਆਂ ਜੀ ਅਸੀਂ ਬੜੀਆਂ ਕਰੀਮਾਂ ਯੂਜ਼ ਕੀਤੀਆਂ, ਅਸੀਂ ਬੜੀਆਂ ਦਵਾਈਆਂ ਖਾਈਆਂ, ਸਕਿਨ ਨੂੰ ਕੋਈ ਫਰਕ ਨਹੀਂ ਪਿਆ, ਬਲਕਿ ਹੋਰ ਖਰਾਬ ਹੋ ਗਿਆ। ਜਿਹੜੀਆਂ ਤੁਸੀਂ ਬਾਜ਼ਾਰ ਤੋਂ ਕਰੀਮਾਂ ਲੈ ਕੇ ਆਉਂਗੇ ਨਾ, ਉਹਨਾਂ ਨੇ ਹੋਰ ਖਰਾਬ ਕਰਨਾ। ਇੱਕ ਵਾਰੀ ਤਾਂ ਚਮਕਾ ਦੇਣੀ, ਉਸ ਤੋਂ ਬਾਅਦ ਹੋਰ ਖਰਾਬ ਹੋਊਗਾ। ਜਿਹੜੇ ਆਪਾਂ ਨੈਚੁਰਲ ਚੀਜ਼ਾਂ ਯੂਜ਼ ਕਰਦੇ ਹਾਂ, ਇਹਨਾਂ ਦੇ ਰਿਜ਼ਲਟ ਨੇ ਜਿਹੜੇ ਉਹ ਬੜੇ ਲੌਂਗ ਲਾਸਟਿੰਗ ਹੁੰਦੇ ਨੇ, ਲੰਬੇ ਸਮੇਂ ਤੱਕ ਚੱਲਦੇ ਨੇ। ਤੇ ਫਿਰ ਕਹਿਣਗੀਆਂ ਜੀ ਅਸੀਂ ਯੂਜ਼ ਕਰਦੇ ਹੀ ਰਹਾਂਗੇ। ਕਰਨ ਨੂੰ ਕੀ ਹੈ ਜੀ, ਹਫਤੇ ਦੇ ਵਿੱਚ ਦੋ ਵਾਰੀ ਯੂਜ਼ ਕਰ ਵੀ ਲਓਗੇ। ਹੌਲੀ ਹੌਲੀ ਤੁਸੀਂ ਇੱਕ ਵਾਰ ਵੀ ਯੂਜ਼ ਕਰ ਲਓਗੇ, ਜਦੋਂ ਤੁਹਾਡੀ ਸਕਿਨ ਵਧੀਆ ਹੋ ਜਾਊਗੀ, ਤਾਂ ਵੀ ਬਹੁਤ ਵਧੀਆ ਰਿਜ਼ਲਟ ਦਿੰਦਾ। ਕਰੀਮ ਵੀ ਤਾਂ ਰੋਜ਼ ਯੂਜ਼ ਕਰਦੇ ਹਾਂ, ਸਾਨੂੰ ਸੁੱਖ ਦੀ ਆਦਤ ਪੈ ਗਈ, ਅਸੀਂ ਆਪਣੇ ਕੰਫਰਟ ਜ਼ੋਨ ਚੋਂ ਬਾਹਰ ਨਹੀਂ ਆਉਣਾ ਚਾਹੁੰਦੇ। ਸਾਨੂੰ ਐਂ ਲੱਗਦਾ ਕਿ ਸੌਖਾ ਜਿਹਾ ਕੰਮ ਕਰੀਏ ਅਸੀਂ। ਸੋ ਤੁਸੀਂ ਇਹ ਵੀ ਸੌਖਾ ਹੀ ਹੈ, ਜੇ ਤੁਹਾਡਾ ਪਾਊਡਰ ਮਿਕਸ ਕੀਤਾ ਹੋਊਗਾ ਤਾਂ ਤੁਸੀਂ ਕੰਮ ਕਰਦੇ ਕਰਦੇ ਵੀ ਕਰ ਸਕਦੇ ਹੋ। ਜੇ ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਤੁਸੀਂ ਕਹੋਗੇ ਵੀ ਅਸੀਂ ਲੇਟ ਨਹੀਂ ਸਕਦੇ, ਸਾਡੇ ਕੋਲ ਟਾਈਮ ਨਹੀਂ, ਕੰਮ ਕਰਦੇ ਕਰਦੇ ਹੀ ਲਾ ਲਓ, ਕਿਚਨ ਦੇ ਵਿੱਚ ਕੰਮ ਕਰਦੇ ਰਹੋ, ਨਾਲ ਤੁਸੀਂ ਲਾ ਲਓ, ਠੀਕ ਹੈ। ਉਦੋਂ ਬਾਅਦ ਤੁਸੀਂ ਨਹਾਉਣ ਜਾਣਾ, ਨਹਾ ਲਓ। ਤੇ ਚਲੋ ਜੀ, ਇਹ ਤੁਸੀਂ ਜ਼ਰੂਰ ਯੂਜ਼ ਕਰਨਾ ਤੇ ਰਿਜ਼ਲਟ ਮੇਰੇ ਨਾਲ ਜ਼ਰੂਰ ਸ਼ੇਅਰ ਕਰ ਦਿਆ ਕਰੋ। ਤੇ ਵੈਸੇ ਤਾਂ ਭੈਣਾਂ ਕਮੈਂਟਸ ਦੇ ਥਰੂ ਰਿਜ਼ਲਟ ਸ਼ੇਅਰ ਕਰਦੀਆਂ ਰਹਿੰਦੀਆਂ ਨੇ। ਇਹ ਉਹ ਚੀਜ਼ਾਂ ਨੇ ਜਿਨ੍ਹਾਂ ਤੋਂ ਡਰਨ ਦੀ ਲੋੜ ਨਹੀਂ। ਤੁਸੀਂ ਇਹ ਨਾ ਪੁੱਛਿਓ ਕਿ ਇਹਦੇ ਸਾਈਡ ਇਫੈਕਟ ਤਾਂ ਨਹੀਂ ਹੋਣਗੇ, ਜਮਾਂ ਹੀ ਨਾ ਡਰੋ ਤੁਸੀਂ ਇਹਨਾਂ ਚੀਜ਼ਾਂ ਤੋਂ। ਡਰਨਾ ਤਾਂ ਦਵਾਈਆਂ ਤੋਂ ਡਰੋ, ਅੰਗਰੇਜ਼ੀ ਦਵਾਈਆਂ ਤੋਂ ਡਰੋ, ਇਹਨਾਂ ਤੋਂ ਡਰਨ ਦੀ ਲੋੜ ਨਹੀਂ ਹੈ। ਬਜ਼ਾਰੂ ਕਰੀਮਾਂ ਤੋਂ ਡਰੋ, ਬਜ਼ਾਰੂ ਸ਼ੈਂਪੂਆਂ ਤੋਂ ਡਰੋ, ਉਹਨਾਂ ਤੋਂ ਤੁਸੀਂ ਡਰਦੇ ਨਹੀਂ, ਉਹ ਤਾਂ ਫਟਾਫਟ ਅਸੀਂ ਯੂਜ਼ ਕਰਦੇ ਹਾਂ ਨਾ। ਪਰ ਇਹ ਚੀਜ਼ਾਂ ਨੇ ਜਿਹੜੀਆਂ ਉਦੋਂ ਅਸੀਂ ਯੂਜ਼ ਕਰਨ ਲੱਗੇ ਬਹੁਤ ਡਰਦੇ ਹਾਂ। ਸੋ ਡਰਨਾ ਨਹੀਂ ਹੈ, ਬਹੁਤ ਵਧੀਆ ਚੀਜ਼ਾਂ ਨੇ। ਕੁਦਰਤ ਨਾਲ ਆਪਾਂ ਫਰੈਂਡਸ਼ਿਪ ਕਰਨੀ ਹੈਗੀ ਹੈ, ਕੁਦਰਤ ਦੇ ਨੇੜੇ ਰਹਿਣਾ ਹੈਗਾ, ਕੁਦਰਤੀ ਚੀਜ਼ਾਂ ਯੂਜ਼ ਕਰਨੀਆਂ ਨੇ, ਠੀਕ ਹੈ ਜੀ। ਤੇ ਫਿਰ ਦੇਖਿਓ ਤੁਸੀਂ ਇਹਦੇ ਰਿਜ਼ਲਟ ਹੈ ਜਿਹੜੇ ਉਹ ਕਿੰਨੇ ਸੋਹਣੇ ਮਿਲਣਗੇ ਔਰ ਲੰਬਾ ਸਮਾਂ ਚੱਲਣ ਵਾਲੇ ਰਿਜ਼ਲਟ ਮਿਲਣਗੇ। ਤੇ ਤੁਸੀਂ ਖੁਦ ਇਹ ਵੀਡੀਓਜ਼ ਅੱਗੇ ਸ਼ੇਅਰ ਕਰੋਗੇ ਔਰ ਖੁਦ ਤੁਸੀਂ ਬਾਕੀਆਂ ਨੂੰ ਦੱਸੋਗੇ ਤੇ ਬਾਕੀ ਤੁਹਾਨੂੰ ਤੁਹਾਡਾ ਫੇਸ ਦੇਖ ਕੇ ਦੱਸਣਗੇ ਕਿ ਤੂੰ ਫੇਸ ਤੇ ਕੀ ਯੂਜ਼ ਕਰਦੀ ਹੈ। ਤੇ ਹੁਣੇ ਹੁਣੇ ਮੇਰੇ ਕੋਲ ਇੱਕ ਰਾਜਵੀਰ ਭੈਣ ਨੇ, ਉਹਨਾਂ ਦਾ ਫੋਨ ਆਇਆ ਸੀਗਾ ਤੇ ਉਹ ਬਟਾਲੇ ਸਾਈਡ ਤੋਂ ਸੀਗੇ ਸ਼ਾਇਦ, ਤੇ ਕਿਹੜੀ ਆਈਡੀ ਤੋਂ ਕਿਹਾ ਸੀ ਮੈਂ ਤਾਂ ਭੁੱਲ ਹੀ ਗਈ ਉਹਨਾਂ ਨੇ ਕਿਹੜੀ ਆਈ, ਪਤਾ ਨਹੀਂ ਪ੍ਰਭਜੀਤ, ਪਤਾ ਨਹੀਂ, ਮੈਂ ਭੁੱਲ ਗਈ ਜੀ ਕਿਹੜੀ ਆਈਡੀ ਤੋਂ, ਮੈਂ ਤਾਂ ਯਾਦ ਘੱਟ ਰਹਿੰਦਾ ਕਿਉਂਕਿ ਬਹੁਤ ਸਾਰੀਆਂ ਫੋਨ ਤੇ ਬਹੁਤ ਸਾਰੇ ਨਾਮ ਸਾਰਾ ਦਿਨ ਦਿਮਾਗ 'ਚ ਘੁੰਮਦੇ ਰਹਿੰਦੇ ਨੇ। ਤੇ ਭੈਣ ਦਾ ਨਾਂ ਰਾਜਵੀਰ ਸੀ, ਉਹਨਾਂ ਦਾ ਹੁਣੇ ਹੁਣੇ ਫੋਨ ਆਇਆ ਸੀ। ਮੈਨੂੰ ਕਹਿੰਦੇ ਆਪਦੇ ਬੇਟੇ ਨੂੰ, 2 ਸਾਲ ਦਾ ਬੇਟਾ, ਮੈਂ ਉਹਨੂੰ ਨਾ ਫੋਨ ਦੇ ਕੇ ਬਿਠਾਉਣੀ ਆ, ਉਹ ਬੱਚਾ ਮੈਨੂੰ ਫੋਨ ਨਹੀਂ ਦਿੰਦਾ, ਤੁਸੀਂ ਦੇਖੋ। ਤੇ ਪਲੀਜ਼ ਇਹ ਫੋਨ ਆ ਜਿਹੜਾ ਇਹ ਬਹੁਤ ਖਰਾਬ ਕਰਦਾ ਆਪਾਂ ਨੂੰ, ਹਨਾ, ਅੱਖਾਂ ਖਰਾਬ ਕਰਦਾ ਸਭ ਤੋਂ ਵੱਡੀ ਗੱਲ ਤਾਂ। 2 ਸਾਲ ਦਾ ਬੱਚਾ ਦੇਖੋ, 2 ਸਾਲ ਦੇ ਬੱਚੇ ਨੂੰ ਫੋਨ ਦੇ ਰਹੇ ਹੋ, ਫਿਰ ਉਹ ਟਿਕਦਾ, ਕਾਰਟੂਨ ਦੇਖਦਾ YouTube ਤੇ। ਤੇ ਕਹਿੰਦੇ ਇਸ ਕਰਕੇ ਮੈਨੂੰ ਨਾ, ਮੈਂ ਦੇਖ ਨਹੀਂ ਸਕਦੀ, ਤੇ ਤੁਸੀਂ ਮੈਨੂੰ ਲਿੰਕ ਸੈਂਡ ਕਰ ਦਿਆ ਕਰੋ WhatsApp ਤੇ, ਵੀ ਜਦੋਂ ਮੇਰਾ ਟਾਈਮ ਲੱਗੂ ਮੈਂ ਦੇਖ ਦੂੰ, ਕਿਉਂਕਿ ਮੇਰਾ ਬੇਟਾ ਮੈਨੂੰ ਦੇਖਣ ਨਹੀਂ ਦਿੰਦਾ। ਤੇ ਪਲੀਜ਼ ਮੇਰੀ ਰਿਕੁਐਸਟ ਹੈ ਭੈਣੋ, ਇਸ ਫੋਨ ਤੋਂ, ਮੋਬਾਈਲ ਤੋਂ ਆਪਣੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਬਚਾ ਕੇ ਰੱਖੋ, ਦੂਰ ਰੱਖੋ ਇਹਨਾਂ ਤੋਂ, ਠੀਕ ਹੈ ਜੀ। ਤੇ ਇਹ ਕੋਈ ਅੱਛੀ ਚੀਜ਼ ਨਹੀਂ ਹੈਗੀ, ਅੱਖਾਂ ਖਰਾਬ ਕਰੂ। ਸਭ ਤੋਂ ਵੱਡੀ ਗੱਲ ਆ ਕਿ ਉਹ ਛੋਟੇ ਜਿਹੇ ਬੱਚੇ ਦੀਆਂ ਅੱਖਾਂ ਦੇਖੋ ਕਿੰਨੀਆਂ ਸੌਫਟ ਨੇ, ਉਹ ਖਰਾਬ ਹੋਣਗੀਆਂ। ਸੋ ਰਾਜਵੀਰ ਭੈਣ, ਮੇਰੀ ਰਿਕੁਐਸਟ ਹੈ ਕਿ ਤੁਸੀਂ ਆਪਣੇ ਬੱਚੇ ਨੂੰ ਹੌਲੀ ਹੌਲੀ ਆਪ ਔਖੇ ਹੋ ਲਓ, ਪਰ ਉਹਨੂੰ ਫੋਨ ਤੋਂ ਦੂਰ ਰੱਖੋ। ਚਲੋ ਠੀਕ ਹੈ ਜੀ, ਵਲੌਗ ਦਾ ਆਪਾਂ ਇੱਥੇ ਹੀ ਕਰਦੇ ਐਂਡ, ਫਿਰ ਮਿਲਦੇ ਹਾਂ ਹੋਰ ਵਧੀਆ ਜਿਹੀ ਵੀਡੀਓ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।